ਥਾਣਾ ਲੰਬੀ ਦੀ ਪੁਲਿਸ ਨੇ ਇੱਕ ਵਿਅਕਤੀ ਵੱਲੋਂ ਬੈਂਕ ਦੀਆਂ ਲਿਮਟਾਂ ਮਾਫ ਕਰਾਉਣ ਦੀ ਆੜ ਹੇਠ ਕਿਸਾਨਾਂ ਨਾਲ ਲੱਖਾਂ ਦੀ ਠੱਗੀ ਮਾਰਨ ਤੇ ਜਾਅਲੀ ਐਨਓਸੀ ਦੇਣ ਸਮੇਤ ਲੱਗੇ ਦੋਸ਼ਾਂ ਦੀ ਜਾਂਚ ਉਪਰੰਤ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਨੇ ਇਸ ਮਾਮਲੇ 'ਚ ਨਾਮਜ਼ਦ ਵਿਅਕਤੀ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਸ ਸੰਬੰਧੀ ਸੁਖਰਾਜ ਸਿੰਘ ਪੁੱਤਰ ਜਗਵੰਤ ਸਿੰਘ ਵਾਸੀ ਖੁੱਡੀਆਂ ਮਹਾਂ ਸਿੰਘ ਨੇ ਪੁਲਿਸ ਨੂੰ ਦਿੱਤੇ ਬਿਆਨਾਂ 'ਚ ਕਿਹਾ ਹੈ ਕਿ ਉਸਦੇ ਆਪਣੇ ਭਰਾ ਗੁਰਰਾਜ ਸਿੰਘ ਨਾਲ ਸਾਂਝੀ ਜ਼ਮੀਨ ਹੈ। ਮੁਦਈ ਦੀ ਜਾਣ ਪਛਾਣ ਗਿਆਰਾਂ ਤੋਂ ਬਾਰਾਂ ਸਾਲ ਪਹਿਲਾਂ ਗੁਰਵਿੰਦਰ ਸਿੰਘ ਪੁੱਤਰ ਕੁਲਵਿੰਦਰ ਸਿੰਘ ਵਾਸੀ ਮਿੱਠੜੀ ਬੁੱਧਗਿਰ ਨਾਲ ਹੋਈ, ਜਿਸ ਨੇ ਆਪਣੇ ਆਪ ਨੂੰ H D F C H D F C bank ਦੀ ਬਾਦਲ ਬ੍ਰਾਂਚ ਦਾ ਮੁਲਾਜ਼ਮ ਦੱਸਿਆ। ਸਾਲ ਦੋ ਹਜ਼ਾਰ ਚੌਦਾਂ 'ਚ ਉਸਨੇ ਗੁਰਵਿੰਦਰ ਸਿੰਘ ਦੇ ਕਹਿਣ ਤੇ ਆਪਣੇ ਭਰਾ ਨਾਲ ਸਾਂਝੀ ਜ਼ਮੀਨ ਤੇ ਤੇਈ ਲੱਖ ਦੀ ਲਿਮਟ ਬਣਵਾ ਦਿੱਤੀ। ਇਹ ਲਿਮਟ H D F C bank Badal ਤੋਂ ਬਣਵਾ ਬਣਵਾਈ ਤੇ ਇਸ ਲਈ ਮੁੱਦਈ ਤੇ ਉਸਦੇ ਭਰਾ ਨੇ ਅੱਸੀ ਕਨਾਲ ਅਠਾਰਾਂ ਮਰਲੇ ਜ਼ਮੀਨ ਬੈਂਕ ਕੋਲ ਲਿਖਾ ਦਿੱਤੀ। ਇਸ ਸੰਬੰਧੀ ਮੁੱਦਈ ਆਪਣੀ ਲਿਮਟ ਦੀ ਵਿਆਜ ਭਰਦਾ ਰਿਹਾ। ਦੋ ਹਜ਼ਾਰ ਬਾਈ 'ਚ ਗੁਰਵਿੰਦਰ ਸਿੰਘ ਨੇ ਉਸ ਨੂੰ ਕਿਹਾ ਕਿ ਉਹ ਲਿਮਟ ਦੇ ਸਾਰੇ ਪੈਸੇ ਭਰ ਦੇਵੇ। ਜਦੋਂ ਮੁੱਦਈ ਨੇ ਕਿਹਾ ਕਿ ਉਹ ਇੰਨੇ ਪੈਸੇ ਇਕੱਠੇ ਭਰਨ ਤੋਂ ਅਸਮਰੱਥ ਹੈ, ਤਾਂ ਗੁਰਵਿੰਦਰ ਸਿੰਘ ਨੇ ਕਿਹਾ ਕਿ ਉਸ ਦੀ ਬੈਂਕ ਤੇ ਕੰਮਕਾਜ ਦੇ ਅਧਿਕਾਰੀਆਂ ਨਾਲ ਵਾਕਫੀਅਤ ਹੈ, ਤੁਸੀਂ ਛੇ ਲੱਖ ਰੁਪਏ ਦਿਓ, ਮੈਂ ਤੁਹਾਨੂੰ ਐਨਓਸੀ ਲਿਆ ਕੇ ਬੈਂਕ ਕੋਲ ਲਿਖਾਈ ਜ਼ਮੀਨ ਨੂੰ ਮੁਕਤ ਕਰਾ ਦੇਵਾਂਗਾ। ਉਕਤ ਵਿਅਕਤੀ ਨੇ ਮੇਰੇ ਕੋਲੋਂ ਛੇ ਲੱਖ ਰੁਪਏ ਲੈ ਕੇ ਮੇਰੇ ਖਾਤੇ ਨਾਲ ਸੰਬੰਧਿਤ ਇੱਕ ਐਨਓਸੀ ਸਰਟੀਫਿਕੇਟ ਭੇਜ ਦਿੱਤਾ, ਜਿਸ ਤੋਂ ਬਾਅਦ ਮੁਦਈ ਸੁਖਰਾਜ ਸਿੰਘ ਦੇ ਚਾਚੇ ਦੇ ਪੁੱਤਰ ਭਰਾ ਗਮਦੂਰ ਸਿੰਘ ਪੁੱਤਰ ਹਰਬੰਤ ਸਿੰਘ, ਸਤਪਾਲ ਸਿੰਘ ਵਾਸੀ ਲੰਬੀ, ਨਛੱਤਰ ਸਿੰਘ ਵਾਸੀ ਰਥੜੀਆਂ ਤੇ ਢਾਬਾ ਕੋਕਰੀਆਂ ਦੇ ਇੱਕ ਵਿਅਕਤੀ ਸਮੇਤ ਚਾਰ ਹੋਰ ਜਾਣਿਆਂ ਤੋਂ ਵੀ ਗੁਰਵਿੰਦਰ ਸਿੰਘ ਨੂੰ ਛੇ ਛੇ ਲੱਖ ਰੁਪਏ ਦੇ ਲੈ ਕੇ ਉਹਨਾਂ ਨੂੰ ਉਸਦੇ ਇਹ ਝਾਂਸਾ ਦਿੱਤਾ ਕਿ ਉਹਨਾਂ ਨੂੰ ਵੀ ਲਿਮਟ ਮਾਫ ਕਰ ਦੇਵੇਗਾ। ਸੁਖਰਾਜ ਸਿੰਘ ਅਨੁਸਾਰ ਬਾਅਦ 'ਚ ਪਤਾ ਲੱਗਾ ਹੈ ਕਿ ਐਨਓਸੀ ਵੀ ਜਾਅਲੀ ਹੈ ਤੇ ਨਾ ਹੀ ਉਹਨਾਂ 'ਚੋਂ ਕਿਸੇ ਦੀ ਜ਼ਮੀਨ ਬੈਂਕ ਤੋਂ ਮੁਕਤ ਹੋਈ। ਜ਼ਿਕਰਯੋਗ ਹੈ ਕਿ ਇਹਨਾਂ ਠੱਗੀਆਂ ਦੇ ਸ਼ਿਕਾਰ ਹੋਏ ਕਿਸਾਨਾਂ 'ਚ ਇੱਕ ਕਿਸਾਨ ਨਛੱਤਰ ਸਿੰਘ ਵਾਸੀ ਰਥੜੀਆਂ ਦੀ ਮੌਤ ਹੋ ਚੁੱਕੀ ਹੈ। ਇਸ ਮਾਮਲੇ 'ਚ ਲੰਬੀ ਪੁਲਿਸ ਨੇ ਗੁਰਵਿੰਦਰ ਸਿੰਘ ਪੁੱਤਰ ਕੁਲਵਿੰਦਰ ਸਿੰਘ ਵਾਸੀ ਮਿੱਠੜੀ ਬੁੱਧਗਿਰ ਖਿਲਾਫ ਮਾਮਲਾ ਦਰਜ ਕਰ ਲਿਆ ਹੈ।